ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਪੰਜਾਬ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਇੱਕਦਮ ਸਪੰਜੀ, ਇੱਕਦਮ ਪਰਫੈਕਟ ਵਾਲੇ ਰਸਗੁੱਲੇ, ਜੋ ਕਿ ਪਹਿਲੀ ਵਾਰ ਦੇ ਵਿੱਚ ਇੱਕਦਮ ਸਪੰਜੀ, ਜਾਲੀਦਾਰ, ਟਿਪਸ ਐਂਡ ਟ੍ਰਿਕਸ ਦੇ ਨਾਲ ਬਣਾਵਾਂਗੇ, ਬਿਲਕੁਲ ਵੀ ਖਰਾਬ ਨਹੀਂ ਹੋਣਗੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨੇ ਸਪੰਜੀ ਹੈ, ਇੱਕਦਮ ਜਿਹੜੇ ਸਪੰਜ ਵਾਲੇ ਰਸਗੁੱਲੇ ਹੁੰਦੇ ਆ, ਆਪਾਂ ਉਹ ਬਣਾਵਾਂਗੇ ਅੱਜ ਘਰ ਦੇ ਵਿੱਚ। ਇਹ ਦੇਖੋ, ਜਦੋਂ ਦਬਾਉਂਗੇ ਉਸੇ ਟਾਈਮ ਵਾਪਸ ਆਉਗੇ ਤੇ ਇਹਨਾਂ ਦੇ ਅੰਦਰ ਪਰਫੈਕਟ ਹੀ ਰਸਾ ਭਰੂਗਾ ਤੇ ਇੱਕਦਮ ਵਧੀਆ ਹੋਊਗੇ। ਦੇਖੋ, ਮੈਂ ਨਿਚੋੜ ਰਹੀ ਹਾਂ, ਕਿੰਨਾ ਕਿੰਨਾ ਰਸਾ ਇਹਦੇ ਵਿੱਚੋਂ ਨਿਕਲ ਰਿਹਾ ਆ ਤੇ ਜੇ ਇਹਨੂੰ ਮੈਂ ਇਹਦੇ ਵਿੱਚ ਪਾ ਰਹੀ ਹਾਂ ਤੇ ਇਹ ਮਿੰਟਾਂ ਦੇ ਵਿੱਚ ਇਹ ਰਸ ਨੂੰ ਦੁਬਾਰਾ ਪੀ ਲੈ ਰਿਹਾ ਹੈ। ਇੱਦਾਂ ਦੇ ਹੀ ਆਪਾਂ ਨੂੰ ਰਸਗੁੱਲੇ ਚਾਹੀਦੇ ਹੁੰਦੇ ਆ ਕਿ ਜਿਹੜੇ ਇੱਕਦਮ ਸਪੰਜੀ ਹੋਣ। ਤੇ ਦੇਖੋ, ਬਹੁਤ ਹੀ ਵਧੀਆ ਰੈਸਪੀ ਹੈ। ਤੇ ਜੇ ਤੁਸੀਂ ਚੈਨਲ ਤੇ ਨਵੇਂ ਆਏ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਵਧੀਆ ਵਧੀਆ ਰੈਸਪੀਸ ਦੇ ਲਈ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਚਲੋ ਕਰਦੇ ਹਾਂ ਬਣਾਉਣਾ ਸ਼ੁਰੂ। ਉਹਦੇ ਲਈ ਇੱਥੇ ਮੈਂ ਇੱਕ ਪਤੀਲੇ ਦੇ ਵਿੱਚ ਪਾ ਰਹੀ ਹਾਂ 1 ਲੀਟਰ ਦੁੱਧ। ਕੱਚਾ ਦੁੱਧ ਆ ਇਹ, ਤੁਸੀਂ ਗਾਂ ਦਾ, ਮੱਝ ਦਾ, ਕਿਸੇ ਦਾ ਵੀ ਲੈ ਸਕਦੇ ਆ। 1 ਲੀਟਰ ਦੁੱਧ ਲੈਣਾ ਹੈ ਆਪਾਂ, ਇਹਨੂੰ ਆਪਾਂ ਉਬਾਲਣਾ ਆ। ਤੇ ਤਦ ਤੱਕ ਇੱਥੇ ਮੈਂ ਜਿਹੜਾ ਆ 2 ਚਮਚ ਸਿਰਕੇ ਲਏ ਆ ਤੇ 2 ਚਮਚ ਹੀ ਮੈਂ ਪਾਣੀ ਦਾ ਲਿਆ ਆ। ਇਹ ਦੇਖੋ, ਸਿਰਕੇ ਦੀ ਜਗ੍ਹਾ ਤੇ ਤੁਸੀਂ ਨਿੰਬੂ ਦਾ ਰਸ ਵੀ ਵਰਤ ਸਕਦੇ ਆ, ਪਰ ਕਈ ਵਾਰੀ ਕੀ ਹੁੰਦਾ ਹੈ, ਨਿੰਬੂ ਦੇ ਰਸ ਦੇ ਨਾਲ ਚੀੜਾ ਬਣ ਜਾਂਦਾ ਆ ਛੇਨਾ। ਸੋ ਇਸ ਲਈ ਮੈਂ ਕਹੂੰਗੀ ਕਿ ਸਿਰਕੇ ਦੀ ਹੀ ਵਰਤੋਂ ਕਰੋ ਤੇ ਜਾਂ ਫਿਰ ਤੁਸੀਂ ਆਪਣਾ ਨਿੰਬੂ ਵੀ ਵਰਤ ਸਕਦੇ ਆ। ਤੇ ਫਿਰ ਇੱਥੇ ਜਦੋਂ ਆਪਣੇ ਦੁੱਧ ਨੂੰ ਉਬਾਲਾ ਆ ਗਿਆ ਇੱਕ ਵਾਲਾ, ਤੇ ਫਿਰ ਆਪਾਂ ਗੈਸ ਨੂੰ ਕਰ ਦੇਣਾ ਹੈ ਬੰਦ ਤੇ ਇਹਨੂੰ ਹਲਕਾ ਜਿਹਾ ਪਹਿਲਾਂ ਠੰਡਾ ਕਰ ਲੈਣਾ 1-2 ਮਿੰਟ। ਤੇ ਫਿਰ ਉਹਦੇ ਵਿੱਚ ਆਪਾਂ ਪਾਵਾਂਗੇ ਆਪਣਾ ਜਿਹੜਾ ਸਿਰਕੇ ਵਾਲਾ ਮਿਕਸਚਰ। ਇਹ ਦੇਖੋ, ਇੱਕ ਇੱਕ ਚਮਚ ਕਰਕੇ ਪਾਉਣਾ ਹੈ ਆਪਾਂ। ਦੁੱਧ ਤੇ ਵੀ ਡਿਪੈਂਡ ਕਰਦਾ ਹੈ, ਦੁੱਧ ਦੀ ਕੁਆਲਿਟੀ ਤੇ ਕਿ ਇਹ ਕਿੰਨੀ ਛੇਤੀ ਫਟੂਗਾ ਦੁੱਧ। ਕਈ ਵਾਰੀ ਤਾਂ ਬਹੁਤ ਹੀ ਛੇਤੀ ਫਟ ਜਾਂਦਾ ਹੈ ਤੇ ਕਈ ਵਾਰੀ ਥੋੜ੍ਹਾ ਹੋਰ ਸਿਰਕਾ ਪਾਉਣਾ ਪੈ ਜਾਂਦਾ ਆ। ਤੇ ਜੇ ਤੁਹਾਡਾ 4 ਚਮਚ ਆਪਣਾ ਇਹ ਮਿਕਸਚਰ ਦੇ ਨਾਲ ਨਹੀਂ ਫਟਿਆ ਤਾਂ ਤੁਸੀਂ ਥੋੜ੍ਹਾ ਜਿਹਾ ਸਿਰਕਾ ਹੋਰ ਲੈ ਕੇ ਥੋੜ੍ਹਾ ਜਿਹਾ ਪਾਣੀ ਪਾ ਕੇ ਜਿਹੜਾ ਆ ਯੂਜ਼ ਕਰ ਸਕਦੇ ਆ। ਬਸ ਉਦੋਂ ਤਾਈਂ ਆਪਾਂ ਇਹਨੂੰ ਫਾੜਨਾ ਹੈ ਜਦੋਂ ਤਾਈਂ ਇਹਦਾ ਹਰਾ ਪਾਣੀ ਨਾ ਦਿਖਣ ਲੱਗ ਜਾਏ ਤੇ ਇੱਕਦਮ ਛੇਨਾ ਅਲੱਗ ਨਾ ਹੋ ਜਾਏ। ਤੇ ਫਿਰ ਆਪਾਂ ਜਿਹੜਾ ਇਹਨੂੰ ਚੰਗੀ ਤਰੀਕੇ ਨਾਲ ਠੰਡੇ ਪਾਣੀ ਦੇ ਨਾਲ ਧੋ ਲੈਣਾ ਹੈ, ਮਲਮਲ ਦੇ ਕੱਪੜੇ 'ਚ ਪਾ ਕੇ। ਫਿਰ ਇਹਨੂੰ ਆਪਾਂ ਨਿਚੋੜ ਲੈਣਾ ਹੈ, ਇਹਦਾ ਸਾਰਾ ਪਾਣੀ ਕੱਢ ਲੈਣਾ ਆ। ਬਿਲਕੁਲ ਵੀ ਇਹਦੇ ਵਿੱਚ ਜ਼ਿਆਦਾ ਪਾਣੀ ਨਹੀਂ ਹੋਣਾ ਚਾਹੀਦਾ। ਜੇ ਇਹਦੇ ਵਿੱਚ ਜ਼ਿਆਦਾ ਪਾਣੀ ਹੋਊਗਾ ਤਾਂ ਆਪਣੇ ਜਿਹੜੇ ਰਸਗੁੱਲੇ ਆ ਉਹ ਸ਼ਰਿੰਕ ਹੋ ਜੂਗੇ ਬਣਨ ਤੋਂ ਬਾਅਦ 'ਚੋਂ, ਯਾਨੀ ਕਿ ਜਿਹੜਾ ਆ ਸੁੱਕੜ ਜਾਊਗੇ। ਸੋ ਫਿਰ ਇਹਨੂੰ ਆਪਾਂ ਜਿਹੜਾ 10 ਮਿੰਟ ਲਈ ਛੇਨੇ ਨੂੰ ਰੱਖ ਦੇਣਾ ਰੈਸਟ ਤੇ, ਭਾਰ ਦੇ ਕੇ ਇਹਦੇ ਉੱਤੇ, ਤਾਂ ਜੋ ਸਾਰਾ ਪਾਣੀ ਇਹਦਾ ਹੋਰ ਨਿਕਲ ਜਾਏ। ਇਹ ਦੇਖੋ, ਇਦਾਂ ਦਾ ਹੋਣਾ ਚਾਹੀਦਾ ਇਹ, ਬਾਹਲਾ ਆਪਣਾ ਜਿਹੜਾ ਇਹਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ। ਤੇ ਫਿਰ ਆਪਾਂ ਇਹਨੂੰ ਹੁਣ ਜਿਹੜਾ ਹੱਥਾਂ ਦੇ ਨਾਲ ਮਲਾਂਗੇ ਇਸ ਤਰੀਕੇ ਨਾਲ। ਆਲਰੇਡੀ ਆਪਣਾ ਛੇਨਾ ਬਹੁਤ ਸਮੂਥ ਬਣਦਾ ਹੈ, ਜੇ ਤੁਸੀਂ ਇਸ ਤਰੀਕੇ ਦੇ ਨਾਲ ਬਣਾਉਂਗੇ ਤੇ ਸੌਫਟ ਬਣਦਾ ਆ, ਤਾਂ ਤੁਹਾਨੂੰ ਜ਼ਿਆਦਾ ਮਲਣ ਦੀ ਲੋੜ ਨਹੀਂ ਪੈਣੀ। ਪਰ ਜੇ ਤੁਸੀਂ ਛੇਨਾ ਨਹੀਂ ਵਰਤਣਾ ਚਾਹੁੰਦੇ ਤਾਂ ਤੁਸੀਂ ਸਿੱਧਾ ਪਨੀਰ ਵੀ ਲੈ ਸਕਦੇ ਆ, ਪਰ ਪਨੀਰ ਨੂੰ ਤੁਹਾਨੂੰ ਜਿਹੜਾ ਹੈ ਉਹ ਕਾਫੀ ਮਲਣਾ ਪੈਣਾ ਆ, ਪਨੀਰ ਨੂੰ ਨਰਮ ਕਰਨਾ ਪੈਣਾ ਆ। ਹੁਣ ਇੱਥੇ ਤੁਸੀਂ ਦੇਖ ਸਕਦੇ ਆਪਣਾ ਛੇਨਾ ਇੱਕਦਮ ਨਰਮ ਆ ਤੇ ਸਮੂਥ ਹੋ ਗਿਆ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 1 ਚਮਚ ਕੌਰਨਫਲਾਵਰ ਦਾ। ਕੌਰਨਫਲਾਵਰ ਦੀ ਜਗ੍ਹਾ ਤੇ ਤੁਸੀਂ ਆਰਾਰੋਟ ਪਾਊਡਰ ਵੀ ਵਰਤ ਸਕਦੇ ਆ। ਤੇ ਕਈ ਜਾਣੇ ਜਿਹੜਾ ਆ ਮੈਦਾ ਵੀ ਵਰਤਦੇ ਆ, ਪਰ ਮੈਦੇ ਦੇ ਨਾਲ ਕੀ ਆ, ਸਖਤ ਬਣਦੇ ਆ ਆਪਣੇ ਜਿਹੜੇ ਰਸਗੁੱਲੇ ਆ, ਉਨੇ ਪੋਲੇ ਨਹੀਂ ਹੁੰਦੇ ਹੈਗੇ। ਜੇ ਤੁਸੀਂ ਪਹਿਲੀ ਵਾਰੀ ਬਣਾ ਰਹੇ ਆ ਤਾਂ ਮੈਦਾ ਬਿਲਕੁਲ ਵੀ ਨਾ ਵਰਤਿਓ, ਆਰਾਰੋਟ ਪਾਊਡਰ ਜਾਂ ਫਿਰ ਕੌਰਨਫਲਾਰ ਹੀ ਵਰਤਿਓ। ਕੌਰਨਫਲਾਰ ਜਾਂ ਫਿਰ ਆਰਾਰੋਟ ਪਾਊਡਰ ਬਹੁਤ ਹੀ ਆਸਾਨੀ ਨਾਲ ਬਾਜ਼ਾਰ ਦੇ ਵਿੱਚ ਅਵੇਲੇਬਲ ਹੁੰਦਾ ਆ। ਹੁਣ ਆਪਾਂ ਇਹਨੂੰ ਚੰਗੀ ਤਰੀਕੇ ਨਾਲ ਮਿਲਾਉਣ ਤੋਂ ਬਾਅਦ 'ਚ ਇਹਦੀ ਆਪਾਂ ਜਿਹੜੇ ਰਸਗੁੱਲੇ ਬਣਾ ਲੈਣੇ ਆ। ਰਸਗੁੱਲਿਆਂ ਦੇ ਵਿੱਚ ਕੋਈ ਵੀ ਤਰੇੜਾਂ ਨਹੀਂ ਹੋਣੀਆਂ ਚਾਹੀਦੀਆਂ, ਕਰੈਕ ਨਹੀਂ ਹੋਣੇ ਚਾਹੀਦੇ। ਇਹਦੇ ਵਿੱਚ ਬਿਲਕੁਲ ਵੀ ਕੋਈ ਬੇਕਿੰਗ ਪਾਊਡਰ ਜਾਂ ਬੇਕਿੰਗ ਸੋਡਾ ਨਹੀਂ ਪੈਂਦਾ। ਕਈ ਜਾਣੇ ਪਾ ਦਿੰਦੇ ਆ, ਪਰ ਇਹਦੇ ਵਿੱਚ ਨਹੀਂ ਪੈਂਦਾ ਕਿਉਂਕਿ ਆਲਰੇਡੀ ਛੇਨਾ ਜਿਹੜਾ ਆ ਫੁੱਲਦਾ ਆ, ਸੋ ਇਸ ਲਈ ਆਪਾਂ ਨੂੰ ਲੋੜ ਨਹੀਂ ਹੈਗੀ। ਇੱਥੇ ਮੈਂ 190 ਗ੍ਰਾਮ ਖੰਡ ਦੇ ਵਿੱਚ 6 ਕੌਲੀਆਂ ਪਾਣੀ ਦੀਆਂ ਪਾਈਆਂ ਆ। ਜਿਹੜੀ ਕੌਲੀ ਦੇ ਨਾਲ ਮੈਂ ਖੰਡ ਲਈ ਸੀਗੀ, ਉਸੇ ਕੌਲੀ ਦੇ ਨਾਲ ਮੈਂ 6 ਕੌਲੀਆਂ ਪਾਣੀ ਪਾ ਕੇ ਖੰਡ ਪਿਘਲਣ ਤੱਕ ਪਕਾ ਲਿਆ ਹੈ ਤੇ ਫਿਰ ਮੈਂ ਇਹਨੂੰ ਸਾਈਡ 'ਤੇ ਰੱਖਤਾ ਆ। ਤੇ ਇੱਥੇ ਮੈਂ 100 ਗ੍ਰਾਮ ਖੰਡ ਦੇ ਵਿੱਚ 100 ਗ੍ਰਾਮ ਹੀ ਪਾਣੀ ਪਾ ਕੇ ਖੰਡ ਪਿਘਲਣ ਤੇ ਪਕਾ ਲਿਆ ਤੇ ਇਹਨੂੰ ਸਾਈਡ 'ਤੇ ਰੱਖਤਾ। ਇਹ ਆਪਣੀਆਂ ਦੋ ਤਰੀਕੇ ਦੀਆਂ ਚਾਸ਼ਨੀਆਂ ਬਣ ਗਈਆਂ ਆ। ਇੱਕ ਜਿਹੜੀ ਆਪਾਂ ਇਹ 190 ਗ੍ਰਾਮ ਵਾਲੀ ਖੰਡ ਦੇ ਨਾਲ ਬਣਾਈ ਸੀਗੀ, ਇਹਨੂੰ ਆਪਾਂ ਗਰਮ ਕਰ ਲੈਣਾ ਹੈ ਤੇ ਇਹਦੇ ਵਿੱਚ ਆਪਣੇ ਜਿਹੜੇ ਰਸਗੁੱਲੇ ਆ ਉਹ ਆਪਾਂ ਪਾ ਦੇਣੇ ਆ ਤੇ ਇਹਨੂੰ ਤਕਰੀਬਨ 20 ਤੋਂ 25 ਮਿੰਟ ਦੇ ਲਈ ਪਕਾਉਣਾ ਆ ਤੇਜ਼ ਗੈਸ 'ਤੇ। ਬਿਲਕੁਲ ਵੀ ਗੈਸ ਘੱਟ ਨਹੀਂ ਕਰਨੀ ਹੈਗੀ ਤੇ 5-5 ਮਿੰਟ ਬਾਅਦ ਵਿੱਚ ਦੇਖਦੇ ਜਾਣਾ ਆ ਕਿ ਜੇ ਪਾਣੀ ਘੱਟ ਲੱਗੇ ਤਾਂ ਪਾਣੀ ਪਾ ਦੇਣਾ ਆ ਸਾਈਡ ਤੋਂ ਗਰਮ ਕਰਕੇ। ਤੇ ਆਪਾਂ ਜਿਹੜਾ ਇਹਨੂੰ ਪੂਰੇ ਪਕਾਉਣਾ ਆ 25 ਮਿੰਟ ਦੇ ਲਈ, ਤਾਂ ਜੋ ਵਧੀਆ ਪੱਕ ਜਾਣ। ਤੇਜ਼ ਗੈਸ ਰੱਖਣਾ ਆ ਤੇ ਆਪਾਂ ਜਿਹੜਾ ਇਹਨੂੰ ਵਿੱਚ ਵਿੱਚ ਚਲਾਉਂਦੇ ਜਾਣਾ ਆ। ਚਮਚ ਦੇ ਨਾਲ ਬਿਲਕੁਲ ਨਹੀਂ ਚਲਾਉਣਾ, ਬਸ ਕੜਾਈ ਨੂੰ ਹਿਲਾਉਣਾ ਆ। ਤੇ ਇੱਥੇ ਆਪਾਂ ਜਿਹੜੀ ਦੂਜੀ ਚਾਸ਼ਨੀ ਬਣਾਈ ਆ, ਉਹ ਇਸ ਲਈ ਬਣਾਈ ਆ ਕਿਉਂਕਿ ਇਹ ਵਾਲੀ ਚਾਸ਼ਨੀ ਸਿਰਫ ਪਕਾਉਣ ਦੇ ਲਈ ਆ ਤੇ ਦੂਸਰੀ ਚਾਸ਼ਨੀ ਜਿਹੜੀ ਆ ਮਿੱਠੇ ਲਈ ਆ, ਜਿਹੜਾ ਮਤਲਬ ਕਿ ਰਸਗੁੱਲੇ ਦੇ ਅੰਦਰ ਮਿੱਠਾ ਜਾਊਗਾ। ਹੁਣ ਇਹ ਵਧੀਆ ਤਰੀਕੇ ਨਾਲ ਪੱਕ ਚੁੱਕੇ ਆ ਤੇ ਇਹਨੂੰ ਮੈਂ ਜਿਹੜਾ ਗੈਸ ਨੂੰ ਕਰਤਾ ਬੰਦ ਤੇ ਇਹਨੂੰ ਮੈਂ ਜਿਹੜਾ ਆ ਆਪਣੇ ਠੰਡੇ ਪਾਣੀ 'ਚ, ਮਤਲਬ ਕਿ ਗਰਮ ਨਹੀਂ ਹੋਣਾ ਚਾਹੀਦਾ ਪਾਣੀ, ਠੰਡਾ ਹੋਣਾ ਚਾਹੀਦਾ ਆ, ਉਹਦੇ ਵਿੱਚ ਮੈਂ ਇਹਨੂੰ ਕੱਢ ਲਿਆ ਆ। ਤੇ ਇਹਦੀ ਨਿਸ਼ਾਨੀ ਪੱਕਣ ਦੀ ਇਹ ਆ ਕਿ ਇਹ ਨੀਚੇ ਜਾ ਕੇ ਬੈਠ ਜਾਊਗਾ। ਜੇ ਤੁਹਾਡਾ ਇਹ ਉੱਪਰ ਤੈਰਨ ਲੱਗ ਪਿਆ, ਮਤਲਬ ਇਹ ਬਿਲਕੁਲ ਵੀ ਨਹੀਂ ਪੱਕਿਆ ਹੈਗਾ। ਇਹ ਦੇਖੋ ਕਿੰਨਾ ਪਰਫੈਕਟ ਆ, ਮੈਂ ਇਹਨੂੰ ਦਬਾ ਰਹੀ ਹਾਂ, ਇਹਦੇ ਵਿੱਚ ਪਾਣੀ ਵੀ ਭਰ ਜਾ ਰਿਹਾ, ਇੰਨਾ ਪਰਫੈਕਟ ਇਹ ਸਪੰਜ ਬਣਿਆ ਆ। ਤੁਸੀਂ ਦੇਖ ਸਕਦੇ ਆ, ਮੈਂ ਤੁਹਾਨੂੰ ਇੱਕ ਹੀ ਰਸਗੁੱਲਾ ਬਾਰ-ਬਾਰ ਕਰਕੇ ਦਿਖਾ ਰਹੀ ਹਾਂ ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਕਿ ਮੈਂ ਇਹਨੂੰ ਇੱਕਦਮ ਨਿਚੋੜ ਰਹੀ ਹਾਂ ਤੇ ਬਾਅਦ ਵਿੱਚ ਫਿਰ ਦੁਬਾਰਾ ਗੋਲ ਸ਼ੇਪ ਇਹਦੀ ਲੈ ਰਿਹਾ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੈ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਦੇ ਜਾਓ। ਇੰਨੀ ਪਰਫੈਕਟ ਰੈਸਿਪੀ ਹੈ ਇਹ, ਬਿਲਕੁਲ ਵੀ ਖਰਾਬ ਨਹੀਂ ਹੋਊਗੀ ਜੇ ਇਸੇ ਤਰੀਕੇ ਦੇ ਨਾਲ ਬਣਾਉਂਗੇ, ਇੱਕਦਮ ਸਪੰਜ ਹੀ ਬਣੂਗਾ। ਹੁਣ ਇਹਨੂੰ ਬਸ ਆਪਾਂ ਚਾਸ਼ਨੀ 'ਚ 2 ਤੋਂ 3 ਘੰਟੇ ਜਾਂ ਫਿਰ 4 ਤੋਂ 5 ਘੰਟੇ, ਜਿੰਨਾ ਵੱਧ ਰੱਖੋਗੇ ਉਨਾ ਵਧੀਆ ਆ। ਇਹਨੂੰ ਆਪਾਂ ਰੱਖ ਦੇਣਾ ਤੇ ਦੇਖੋ ਕਿੰਨਾ ਰਸਾ ਪੀ ਲਿਆ ਇਹਨੇ, ਉਸੇ ਟਾਈਮ ਹੀ ਰਸਾ ਪੀਣਾ ਸ਼ੁਰੂ ਕਰ ਦਿੰਦਾ ਇਹ। ਇਹ ਦੇਖੋ ਇੱਕਦਮ ਫੁੱਲ ਚੁੱਕਿਆ ਆ। ਹੁਣ ਇਹਨੂੰ ਮੈਂ ਤੁਹਾਨੂੰ ਕੱਟ ਕੇ ਦਿਖਾਇਆ, ਇੱਕਦਮ ਜਾਲੀਦਾਰ ਬਣੇ ਆਪਣੇ ਸਾਰੇ ਰਸਗੁੱਲੇ ਤੇ ਇੱਕਦਮ ਸਪੰਜੀ ਸੌਫਟ, ਬਿਲਕੁਲ ਵੀ ਵਿੱਚ ਗੱਠ ਨਹੀਂ ਬਣੀ। ਜੇ ਵੀਡੀਓ ਪਸੰਦ ਆਏ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।